ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦੀ ਜੋਤ ਸੱਚਖੰਡੋਂ ਆਈ। ਧੰਨ ਧੰਨ ਉਹ ਅਵਤਾਰ ਮਹਾਨ, ਜਿਨ੍ਹਾਂ ਨੇ ਮਾਇਆ ਵਿੱਚ ਰਹਿ ਕੇ ਮਾਇਆ ਤਿਆਗੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਨਾਨਕੀ ਜੋਤ ਦਾ ਪ੍ਰਕਾਸ਼, ਸਹਿਜ ਸ਼ਾਂਤੀ ਤੇ ਸਿਮਰਨ ਦਾ ਸਰੂਪ, ਬਾਲ ਅਵਸਥਾ ਤੋਂ ਹੀ ਵਿਰਾਗੀ, ਅੱਖਾਂ ਵਿੱਚ ਸੱਚ ਦੀ ਚਮਕ, ਮੱਥੇ ਉੱਤੇ ਤਪ ਦੀ ਲਕੀਰ, ਹਿਰਦੇ ਵਿੱਚ ਨਾਮ ਦਾ ਨਿਵਾਸ, ਨਾ ਰਾਜ ਦੀ ਲਾਲਸਾ, ਨਾ ਭੋਗਾਂ ਦੀ ਆਸ, ਸਿਰਫ ਇੱਕ ਹੀ ਅਰਦਾਸ, ਵਾਹਿਗੁਰੂ ਤੇਰਾ ਨਾਮ ਸਦਾ ਵਸੇ। ਬਾਬਾ ਜੀ ਨੇ ਜਗਤ ਨੂੰ ਦੱਸਿਆ, ਸੱਚਾ ਰਸ ਮਾਇਆ ਵਿੱਚ ਨਹੀਂ, ਸੱਚਾ ਸੁੱਖ ਸਰੀਰ ਵਿੱਚ ਨਹੀਂ, ਸੱਚਾ ਆਨੰਦ ਸਿਰਫ ਨਾਮ ਵਿੱਚ ਹੈ। ਜਿੱਥੇ ਲੋਭ ਮੋਹ ਹੰਕਾਰ, ਉੱਥੇ ਬਾਬਾ ਜੀ ਨੇ ਗਿਆਨ ਦੀ ਜੋਤ ਜਗਾਈ। ਜਿੱਥੇ ਦੁੱਖਾਂ ਦੀ ਰਾਤ, ਉੱਥੇ ਸਿਮਰਨ ਦਾ ਸੂਰਜ ਚਮਕਾਇਆ। ਉਦਾਸੀ ਪੰਥ ਦੇ ਸਿਰਜਣਹਾਰ, ਤਿਆਗ ਵਿੱਚ ਵੀ ਸੇਵਾ, ਵਿਰਾਗ ਵਿੱਚ ਵੀ ਪ੍ਰੇਮ, ਚੁੱਪ ਵਿੱਚ ਵੀ ਉਪਦੇਸ਼। ਨਾ ਜਾਤ ਪੁੱਛੀ, ਨਾ ਧਰਮ ਵੇਖਿਆ, ਜੋ ਸ਼ਰਨ ਆਇਆ ਉਹ ਆਪਣਾ ਬਣਾਇਆ। ਗਰੀਬ ਹੋਵੇ ਜਾਂ ਅਮੀਰ, ਸਭ ਨੂੰ ਇੱਕ ਨਜ਼ਰ ਨਾਲ ਤੱਕਿਆ। ਧੰਨ ਧੰਨ ਉਹ ਬਾਬਾ ਜੋ ਭੁੱਖੇ ਨੂੰ ਭੋਜਨ ਬਣ ਕੇ ਮਿਲੇ, ਨੰਗੇ ਨੂੰ ਚਾਦਰ ਬਣ ਕੇ ਢੱਕੇ, ਰੋਗੀ ਨੂੰ ਦਵਾ ਬਣ ਕੇ ਚੰਗਾ ਕਰੇ। ਭਗਤਾਂ ਦੀ ਅਰਦਾਸ ਸੁਣੀ, ਰੁਕੀਆਂ ਕਿਸਮਤਾਂ ਖੋਲ੍ਹ ਦਿੱਤੀਆਂ। ਜਿਨ੍ਹਾਂ ਦੇ ਘਰਾਂ ਵਿੱਚ ਮਾਇਆ ਨਾ ਸੀ, ਉਹਨਾਂ ਦੇ ਘਰ ਨਾਮ ਨਾਲ ਭਰ ਦਿੱਤੇ। ਬਾਬਾ ਜੀ ਦੀ ਕਿਰਪਾ ਅਪਾਰ, ਜਿਸ ਉੱਤੇ ਨਜ਼ਰ ਕਰ ਦੇਣ, ਉਸ ਦਾ ਜੀਵਨ ਹੀ ਬਦਲ ਜਾਵੇ, ਅੰਦਰ ਬਾਹਰ ਸੁੱਖ ਹੀ ਸੁੱਖ ਹੋ ਜਾਵੇ। ਉਹ ਆਪ ਤਪਸਵੀ, ਪਰ ਭਗਤਾਂ ਲਈ ਕਰੁਣਾਮਈ। ਆਪ ਭੁੱਖੇ ਰਹੇ, ਪਰ ਹੋਰਾਂ ਨੂੰ ਰੱਜ ਕੇ ਖਵਾਇਆ। ਬਾਬਾ ਸ਼੍ਰੀ ਚੰਦਰ ਜੀ ਦਾ ਜੀਵਨ ਇੱਕ ਜਿਉਂਦਾ ਉਪਦੇਸ਼, ਬਿਨਾਂ ਬੋਲੇ ਵੀ ਸਿਖਾਉਣਾ, ਬਿਨਾਂ ਦਿਖਾਵੇ ਵੀ ਜਗਾਉਣਾ। ਜੋ ਨਾਮ ਜਪਦਾ ਉਹੀ ਸੱਚਾ ਧਨਵਾਨ, ਜੋ ਹੰਕਾਰ ਛੱਡੇ ਉਹੀ ਅਸਲੀ ਬਲਵਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਮਨੁੱਖ ਨੂੰ ਮਨੁੱਖ ਬਣਾਇਆ, ਪਸ਼ੂ ਵਰਗੇ ਸੁਭਾਅ ਨੂੰ ਪ੍ਰੇਮ ਤੇ ਦਇਆ ਨਾਲ ਮਿਟਾਇਆ। ਅੱਜ ਵੀ ਜੋ ਸੱਚੇ ਦਿਲੋਂ ਧਿਆਵੇ, ਬਾਬਾ ਜੀ ਉਸ ਦਾ ਹੱਥ ਫੜ ਲੈਂਦੇ। ਅੱਜ ਵੀ ਜੋ ਅਰਦਾਸ ਕਰੇ, ਉਸ ਦੀ ਝੋਲੀ ਭਰ ਦਿੰਦੇ। ਨਾ ਸਮਾਂ ਵੇਖਦੇ, ਨਾ ਦੇਰੀ, ਨਾ ਯੋਗਤਾ ਦੀ ਗਿਣਤੀ, ਸਿਰਫ ਭਾਵ ਹੀ ਚਾਹੀਦਾ, ਸੱਚਾ ਮਨ ਤੇ ਨਿਮਰਤਾ। ਬਾਬਾ ਸ਼੍ਰੀ ਚੰਦਰ ਜੀ, ਅਸੀਂ ਅਗਿਆਨੀ ਹਾਂ, ਮਾਇਆ ਵਿੱਚ ਫਸੇ ਹੋਏ। ਆਪਣੀ ਕਿਰਪਾ ਨਾਲ ਸਾਨੂੰ ਵੀ ਨਾਮ ਨਾਲ ਜੋੜੋ, ਸਾਡੇ ਮਨ ਦੀ ਮੈਲ ਧੋਵੋ, ਸਾਡੇ ਅੰਦਰ ਦੀ ਅੱਗ ਬੁਝਾਓ। ਲੋਭ, ਮੋਹ, ਹੰਕਾਰ ਤਿਆਗ ਕੇ ਸਾਨੂੰ ਸਹਿਜ ਦਾ ਰਸ ਚਖਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਸੱਚ ਦਾ ਦੀਵਾ ਹੈ, ਅੰਧਕਾਰ ਵਿੱਚ ਫਸੇ ਜੀਵਾਂ ਲਈ ਤੂੰ ਕਰੁਣਾ ਦਾ ਸੂਰਜ। ਜਦ ਤੱਕ ਸਾਸਾਂ ਹਨ, ਤੇਰਾ ਨਾਮ ਜਪਦੇ ਰਹੀਏ, ਜਦ ਤੱਕ ਜੀਵਨ ਹੈ, ਤੇਰੀ ਸਿਫਤ ਕਰਦੇ ਰਹੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਤੇਰੀ ਜੋਤ, ਧੰਨ ਤੇਰਾ ਨਾਮ, ਜੁਗਾਂ ਜੁਗਾਂ ਤੱਕ ਚਮਕਦਾ ਰਹੇ ਤੇਰਾ ਸੱਚ, ਤੇਰਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦੀ ਜੋਤ ਸੱਚਖੰਡੋਂ ਆਈ। ਧੰਨ ਧੰਨ ਉਹ ਅਵਤਾਰ ਮਹਾਨ, ਜਿਨ੍ਹਾਂ ਨੇ ਮਾਇਆ ਵਿੱਚ ਰਹਿ ਕੇ ਮਾਇਆ ਤਿਆਗੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਨਾਨਕੀ ਜੋਤ ਦਾ ਪ੍ਰਕਾਸ਼, ਸਹਿਜ ਸ਼ਾਂਤੀ ਤੇ ਸਿਮਰਨ ਦਾ ਸਰੂਪ, ਬਾਲ ਅਵਸਥਾ ਤੋਂ ਹੀ ਵਿਰਾਗੀ, ਅੱਖਾਂ ਵਿੱਚ ਸੱਚ ਦੀ ਚਮਕ, ਮੱਥੇ ਉੱਤੇ ਤਪ ਦੀ ਲਕੀਰ, ਹਿਰਦੇ ਵਿੱਚ ਨਾਮ ਦਾ ਨਿਵਾਸ, ਨਾ ਰਾਜ ਦੀ ਲਾਲਸਾ, ਨਾ ਭੋਗਾਂ ਦੀ ਆਸ, ਸਿਰਫ ਇੱਕ ਹੀ ਅਰਦਾਸ, ਵਾਹਿਗੁਰੂ ਤੇਰਾ ਨਾਮ ਸਦਾ ਵਸੇ। ਬਾਬਾ ਜੀ ਨੇ ਜਗਤ ਨੂੰ ਦੱਸਿਆ, ਸੱਚਾ ਰਸ ਮਾਇਆ ਵਿੱਚ ਨਹੀਂ, ਸੱਚਾ ਸੁੱਖ ਸਰੀਰ ਵਿੱਚ ਨਹੀਂ, ਸੱਚਾ ਆਨੰਦ ਸਿਰਫ ਨਾਮ ਵਿੱਚ ਹੈ। ਜਿੱਥੇ ਲੋਭ, ਮੋਹ, ਹੰਕਾਰ, ਉੱਥੇ ਬਾਬਾ ਜੀ ਨੇ ਗਿਆਨ ਦੀ ਜੋਤ ਜਗਾਈ। ਜਿੱਥੇ ਦੁੱਖਾਂ ਦੀ ਰਾਤ, ਉੱਥੇ ਸਿਮਰਨ ਦਾ ਸੂਰਜ ਚਮਕਾਇਆ। ਉਦਾਸੀ ਪੰਥ ਦੇ ਸਿਰਜਣਹਾਰ, ਤਿਆਗ ਵਿੱਚ ਵੀ ਸੇਵਾ, ਵਿਰਾਗ ਵਿੱਚ ਵੀ ਪ੍ਰੇਮ, ਚੁੱਪ ਵਿੱਚ ਵੀ ਉਪਦੇਸ਼। ਨਾ ਜਾਤ ਪੁੱਛੀ, ਨਾ ਧਰਮ ਵੇਖਿਆ, ਜੋ ਸ਼ਰਨ ਆਇਆ ਉਹ ਆਪਣਾ ਬਣਾਇਆ। ਗਰੀਬ ਹੋਵੇ ਜਾਂ ਅਮੀਰ, ਸਭ ਨੂੰ ਇੱਕ ਨਜ਼ਰ ਨਾਲ ਤੱਕਿਆ। ਧੰਨ ਧੰਨ ਉਹ ਬਾਬਾ ਜੋ ਭੁੱਖੇ ਨੂੰ ਭੋਜਨ ਬਣ ਕੇ ਮਿਲੇ, ਨੰਗੇ ਨੂੰ ਚਾਦਰ ਬਣ ਕੇ ਢੱਕੇ, ਰੋਗੀ ਨੂੰ ਦਵਾ ਬਣ ਕੇ ਚੰਗਾ ਕਰੇ। ਭਗਤਾਂ ਦੀ ਅਰਦਾਸ ਸੁਣੀ, ਰੁਕੀਆਂ ਕਿਸਮਤਾਂ ਖੋਲ੍ਹ ਦਿੱਤੀਆਂ। ਜਿਨ੍ਹਾਂ ਦੇ ਘਰਾਂ ਵਿੱਚ ਮਾਇਆ ਨਾ ਸੀ, ਉਹਨਾਂ ਦੇ ਘਰ ਨਾਮ ਨਾਲ ਭਰ ਦਿੱਤੇ। ਬਾਬਾ ਜੀ ਦੀ ਕਿਰਪਾ ਅਪਾਰ, ਜਿਸ ਉੱਤੇ ਨਜ਼ਰ ਕਰ ਦੇਣ ਉਸ ਦਾ ਜੀਵਨ ਹੀ ਬਦਲ ਜਾਵੇ, ਅੰਦਰ ਬਾਹਰ ਸੁੱਖ ਹੀ ਸੁੱਖ ਹੋ ਜਾਵੇ। ਉਹ ਆਪ ਤਪਸਵੀ, ਪਰ ਭਗਤਾਂ ਲਈ ਕਰੁਣਾਮਈ। ਆਪ ਭੁੱਖੇ ਰਹੇ, ਪਰ ਹੋਰਾਂ ਨੂੰ ਰੱਜ ਕੇ ਖਵਾਇਆ। ਬਾਬਾ ਸ਼੍ਰੀ ਚੰਦਰ ਜੀ ਦਾ ਜੀਵਨ ਇੱਕ ਜਿਉਂਦਾ ਉਪਦੇਸ਼, ਬਿਨਾਂ ਬੋਲੇ ਵੀ ਸਿਖਾਉਣਾ, ਬਿਨਾਂ ਦਿਖਾਵੇ ਵੀ ਜਗਾਉਣਾ। ਜੋ ਨਾਮ ਜਪਦਾ ਉਹੀ ਸੱਚਾ ਧਨਵਾਨ, ਜੋ ਹੰਕਾਰ ਛੱਡੇ ਉਹੀ ਅਸਲੀ ਬਲਵਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਮਨੁੱਖ ਨੂੰ ਮਨੁੱਖ ਬਣਾਇਆ, ਪਸ਼ੂ ਵਰਗੇ ਸੁਭਾਅ ਨੂੰ ਪ੍ਰੇਮ ਤੇ ਦਇਆ ਨਾਲ ਮਿਟਾਇਆ। ਅੱਜ ਵੀ ਜੋ ਸੱਚੇ ਦਿਲੋਂ ਧਿਆਵੇ, ਬਾਬਾ ਜੀ ਉਸ ਦਾ ਹੱਥ ਫੜ ਲੈਂਦੇ। ਅੱਜ ਵੀ ਜੋ ਅਰਦਾਸ ਕਰੇ, ਉਸ ਦੀ ਝੋਲੀ ਭਰ ਦਿੰਦੇ। ਨਾ ਸਮਾਂ ਵੇਖਦੇ, ਨਾ ਦੇਰੀ, ਨਾ ਯੋਗਤਾ ਦੀ ਗਿਣਤੀ, ਸਿਰਫ ਭਾਵ ਹੀ ਚਾਹੀਦਾ, ਸੱਚਾ ਮਨ ਤੇ ਨਿਮਰਤਾ। ਬਾਬਾ ਸ਼੍ਰੀ ਚੰਦਰ ਜੀ, ਅਸੀਂ ਅਗਿਆਨੀ ਹਾਂ, ਮਾਇਆ ਵਿੱਚ ਫਸੇ ਹੋਏ, ਆਪਣੀ ਕਿਰਪਾ ਨਾਲ ਸਾਨੂੰ ਵੀ ਨਾਮ ਨਾਲ ਜੋੜੋ, ਸਾਡੇ ਮਨ ਦੀ ਮੈਲ ਧੋਵੋ, ਸਾਡੇ ਅੰਦਰ ਦੀ ਅੱਗ ਬੁਝਾਓ। ਲੋਭ, ਮੋਹ, ਹੰਕਾਰ ਤਿਆਗ ਕੇ ਸਾਨੂੰ ਸਹਿਜ ਦਾ ਰਸ ਚਖਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਸੱਚ ਦਾ ਦੀਵਾ ਹੈ, ਅੰਧਕਾਰ ਵਿੱਚ ਫਸੇ ਜੀਵਾਂ ਲਈ ਤੂੰ ਕਰੁਣਾ ਦਾ ਸੂਰਜ। ਜਦ ਤੱਕ ਸਾਸਾਂ ਹਨ, ਤੇਰਾ ਨਾਮ ਜਪਦੇ ਰਹੀਏ, ਜਦ ਤੱਕ ਜੀਵਨ ਹੈ, ਤੇਰੀ ਸਿਫਤ ਕਰਦੇ ਰਹੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਤੇਰੀ ਜੋਤ, ਧੰਨ ਤੇਰਾ ਨਾਮ, ਜੁਗਾਂ ਜੁਗਾਂ ਤੱਕ ਚਮਕਦਾ ਰਹੇ, ਤੇਰਾ ਸੱਚ ਤੇਰਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦੀ ਜੋਤ ਸੱਚਖੰਡੋਂ ਆਈ, ਧੰਨ ਧੰਨ ਉਹ ਅਵਤਾਰ ਮਹਾਨ, ਜਿਨ੍ਹਾਂ ਨੇ ਮਾਇਆ ਵਿੱਚ ਰਹਿ ਕੇ ਮਾਇਆ ਤਿਆਗੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਨਾਨਕੀ ਜੋਤ ਦਾ ਪ੍ਰਕਾਸ਼, ਸਹਿਜ ਸ਼ਾਂਤੀ ਤੇ ਸਿਮਰਨ ਦਾ ਸਰੂਪ, ਬਾਲ ਅਵਸਥਾ ਤੋਂ ਹੀ ਵਿਰਾਗੀ, ਅੱਖਾਂ ਵਿੱਚ ਸੱਚ ਦੀ ਚਮਕ, ਮੱਥੇ ਉੱਤੇ ਤਪ ਦੀ ਲਕੀਰ, ਹਿਰਦੇ ਵਿੱਚ ਨਾਮ ਦਾ ਨਿਵਾਸ, ਨਾ ਰਾਜ ਦੀ ਲਾਲਸਾ, ਨਾ ਭੋਗਾਂ ਦੀ ਆਸ।
ਸਿਰਫ ਇੱਕ ਹੀ ਅਰਦਾਸ, ਵਾਹਿਗੁਰੂ ਤੇਰਾ ਨਾਮ ਸਦਾ ਵਸੇ। ਬਾਬਾ ਜੀ ਨੇ ਜਗਤ ਨੂੰ ਦੱਸਿਆ, ਸੱਚਾ ਰਸ ਮਾਇਆ ਵਿੱਚ ਨਹੀਂ, ਸੱਚਾ ਸੁੱਖ ਸਰੀਰ ਵਿੱਚ ਨਹੀਂ, ਸੱਚਾ ਆਨੰਦ ਸਿਰਫ ਨਾਮ ਵਿੱਚ ਹੈ। ਜਿੱਥੇ ਲੋਭ, ਮੋਹ, ਹੰਕਾਰ, ਉੱਥੇ ਬਾਬਾ ਜੀ ਨੇ ਗਿਆਨ ਦੀ ਜੋਤ ਜਗਾਈ। ਜਿੱਥੇ ਦੁੱਖਾਂ ਦੀ ਰਾਤ, ਉੱਥੇ ਸਿਮਰਨ ਦਾ ਸੂਰਜ ਚਮਕਾਇਆ। ਉਦਾਸੀ ਪੰਥ ਦੇ ਸਿਰਜਣਹਾਰ, ਤਿਆਗ ਵਿੱਚ ਵੀ ਸੇਵਾ, ਵਿਰਾਗ ਵਿੱਚ ਵੀ ਪ੍ਰੇਮ, ਚੁੱਪ ਵਿੱਚ ਵੀ ਉਪਦੇਸ਼। ਨਾ ਜਾਤ ਪੁੱਛੀ, ਨਾ ਧਰਮ ਵੇਖਿਆ, ਜੋ ਸ਼ਰਨ ਆਇਆ ਉਹ ਆਪਣਾ ਬਣਾਇਆ। ਗਰੀਬ ਹੋਵੇ ਜਾਂ ਅਮੀਰ, ਸਭ ਨੂੰ ਇੱਕ ਨਜ਼ਰ ਨਾਲ ਤੱਕਿਆ। ਧੰਨ ਧੰਨ ਉਹ ਬਾਬਾ ਜੋ ਭੁੱਖੇ ਨੂੰ ਭੋਜਨ ਬਣ ਕੇ ਮਿਲੇ, ਨੰਗੇ ਨੂੰ ਚਾਦਰ ਬਣ ਕੇ ਢੱਕੇ, ਰੋਗੀ ਨੂੰ ਦਵਾ ਬਣ ਕੇ ਚੰਗਾ ਕਰੇ। ਭਗਤਾਂ ਦੀ ਅਰਦਾਸ ਸੁਣੀ, ਰੁਕੀਆਂ ਕਿਸਮਤਾਂ ਖੋਲ੍ਹ ਦਿੱਤੀਆਂ। ਜਿਨ੍ਹਾਂ ਦੇ ਘਰਾਂ ਵਿੱਚ ਮਾਇਆ ਨਾ ਸੀ, ਉਹਨਾਂ ਦੇ ਘਰ ਨਾਮ ਨਾਲ ਭਰ ਦਿੱਤੇ। ਬਾਬਾ ਜੀ ਦੀ ਕਿਰਪਾ ਅਪਾਰ, ਜਿਸ ਉੱਤੇ ਨਜ਼ਰ ਕਰ ਦੇਣ, ਉਸ ਦਾ ਜੀਵਨ ਹੀ ਬਦਲ ਜਾਵੇ, ਅੰਦਰ ਬਾਹਰ ਸੁੱਖ ਹੀ ਸੁੱਖ ਹੋ ਜਾਵੇ। ਉਹ ਆਪ ਤਪਸਵੀ, ਪਰ ਭਗਤਾਂ ਲਈ ਕਰੁਣਾਮਈ। ਆਪ ਭੁੱਖੇ ਰਹੇ, ਪਰ ਹੋਰਾਂ ਨੂੰ ਰੱਜ ਕੇ ਖਵਾਇਆ। ਬਾਬਾ ਸ਼੍ਰੀ ਚੰਦਰ ਜੀ ਦਾ ਜੀਵਨ ਇੱਕ ਜਿਉਂਦਾ ਉਪਦੇਸ਼, ਬਿਨਾਂ ਬੋਲੇ ਵੀ ਸਿਖਾਉਣਾ, ਬਿਨਾਂ ਦਿਖਾਵੇ ਵੀ ਜਗਾਉਣਾ। ਜੋ ਨਾਮ ਜਪਦਾ, ਉਹੀ ਸੱਚਾ ਧਨਵਾਨ, ਜੋ ਹੰਕਾਰ ਛੱਡੇ, ਉਹੀ ਅਸਲੀ ਬਲਵਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਮਨੁੱਖ ਨੂੰ ਮਨੁੱਖ ਬਣਾਇਆ, ਪਸ਼ੂ ਵਰਗੇ ਸੁਭਾਅ ਨੂੰ ਪ੍ਰੇਮ ਤੇ ਦਇਆ ਨਾਲ ਮਿਟਾਇਆ। ਅੱਜ ਵੀ ਜੋ ਸੱਚੇ ਦਿਲੋਂ ਧਿਆਵੇ, ਬਾਬਾ ਜੀ ਉਸ ਦਾ ਹੱਥ ਫੜ ਲੈਂਦੇ। ਅੱਜ ਵੀ ਜੋ ਅਰਦਾਸ ਕਰੇ, ਉਸ ਦੀ ਝੋਲੀ ਭਰ ਦਿੰਦੇ। ਨਾ ਸਮਾਂ ਵੇਖਦੇ, ਨਾ ਦੇਰੀ, ਨਾ ਯੋਗਤਾ ਦੀ ਗਿਣਤੀ, ਸਿਰਫ ਭਾਵ ਹੀ ਚਾਹੀਦਾ, ਸੱਚਾ ਮਨ ਤੇ ਨਿਮਰਤਾ। ਬਾਬਾ ਸ਼੍ਰੀ ਚੰਦਰ ਜੀ, ਅਸੀਂ ਅਗਿਆਨੀ ਹਾਂ, ਮਾਇਆ ਵਿੱਚ ਫਸੇ ਹੋਏ। ਆਪਣੀ ਕਿਰਪਾ ਨਾਲ ਸਾਨੂੰ ਵੀ ਨਾਮ ਨਾਲ ਜੋੜੋ, ਸਾਡੇ ਮਨ ਦੀ ਮੈਲ ਧੋਵੋ, ਸਾਡੇ ਅੰਦਰ ਦੀ ਅੱਗ ਬੁਝਾਓ। ਲੋਭ, ਮੋਹ, ਹੰਕਾਰ ਤਿਆਗ ਕੇ ਸਾਨੂੰ ਸਹਿਜ ਦਾ ਰਸ ਚਖਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਸੱਚ ਦਾ ਦੀਵਾ ਹੈ, ਅੰਧਕਾਰ ਵਿੱਚ ਫਸੇ ਜੀਵਾਂ ਲਈ ਤੂੰ ਕਰੁਣਾ ਦਾ ਸੂਰਜ।
ਜਦ ਤੱਕ ਸਾਸਾਂ ਹਨ, ਤੇਰਾ ਨਾਮ ਜਪਦੇ ਰਹੀਏ। ਜਦ ਤੱਕ ਜੀਵਨ ਹੈ, ਤੇਰੀ ਸਿਫਤ ਕਰਦੇ ਰਹੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਤੇਰੀ ਜੋਤ, ਧੰਨ ਤੇਰਾ ਨਾਮ, ਜੁਗਾਂ ਜੁਗਾਂ ਤੱਕ ਚਮਕਦਾ ਰਹੇ ਤੇਰਾ ਸੱਚ, ਤੇਰਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦੀ ਜੋਤ ਸੱਚਖੰਡੋਂ ਆਈ। ਧੰਨ ਧੰਨ ਉਹ ਅਵਤਾਰ ਮਹਾਨ, ਜਿਨ੍ਹਾਂ ਨੇ ਮਾਇਆ ਵਿੱਚ ਰਹਿ ਕੇ ਮਾਇਆ ਤਿਆਗੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਨਾਨਕੀ ਜੋਤ ਦਾ ਪ੍ਰਕਾਸ਼, ਸਹਿਜ ਸ਼ਾਂਤੀ ਤੇ ਸਿਮਰਨ ਦਾ ਸਰੂਪ, ਬਾਲ ਅਵਸਥਾ ਤੋਂ ਹੀ ਵਿਰਾਗੀ, ਅੱਖਾਂ ਵਿੱਚ ਸੱਚ ਦੀ ਚਮਕ, ਮੱਥੇ ਉੱਤੇ ਤਪ ਦੀ ਲਕੀਰ, ਹਿਰਦੇ ਵਿੱਚ ਨਾਮ ਦਾ ਨਿਵਾਸ, ਨਾ ਰਾਜ ਦੀ ਲਾਲਸਾ, ਨਾ ਭੋਗਾਂ ਦੀ ਆਸ, ਸਿਰਫ ਇੱਕ ਹੀ ਅਰਦਾਸ, ਵਾਹਿਗੁਰੂ ਤੇਰਾ ਨਾਮ ਸਦਾ ਵਸੇ। ਬਾਬਾ ਜੀ ਨੇ ਜਗਤ ਨੂੰ ਦੱਸਿਆ, ਸੱਚਾ ਰਸ ਮਾਇਆ ਵਿੱਚ ਨਹੀਂ, ਸੱਚਾ ਸੁੱਖ ਸਰੀਰ ਵਿੱਚ ਨਹੀਂ, ਸੱਚਾ ਆਨੰਦ ਸਿਰਫ ਨਾਮ ਵਿੱਚ ਹੈ। ਜਿੱਥੇ ਲੋਭ ਮੋਹ ਹੰਕਾਰ, ਉੱਥੇ ਬਾਬਾ ਜੀ ਨੇ ਗਿਆਨ ਦੀ ਜੋਤ ਜਗਾਈ। ਜਿੱਥੇ ਦੁੱਖਾਂ ਦੀ ਰਾਤ, ਉੱਥੇ ਸਿਮਰਨ ਦਾ ਸੂਰਜ ਚਮਕਾਇਆ। ਉਦਾਸੀ ਪੰਥ ਦੇ ਸਿਰਜਣਹਾਰ, ਤਿਆਗ ਵਿੱਚ ਵੀ ਸੇਵਾ, ਵਿਰਾਗ ਵਿੱਚ ਵੀ ਪ੍ਰੇਮ, ਚੁੱਪ ਵਿੱਚ ਵੀ ਉਪਦੇਸ਼। ਨਾ ਜਾਤ ਪੁੱਛੀ, ਨਾ ਧਰਮ ਵੇਖਿਆ, ਜੋ ਸ਼ਰਨ ਆਇਆ ਉਹ ਆਪਣਾ ਬਣਾਇਆ। ਗਰੀਬ ਹੋਵੇ ਜਾਂ ਅਮੀਰ, ਸਭ ਨੂੰ ਇੱਕ ਨਜ਼ਰ ਨਾਲ ਤੱਕਿਆ। ਧੰਨ ਧੰਨ ਉਹ ਬਾਬਾ ਜੋ ਭੁੱਖੇ ਨੂੰ ਭੋਜਨ ਬਣ ਕੇ ਮਿਲੇ, ਨੰਗੇ ਨੂੰ ਚਾਦਰ ਬਣ ਕੇ ਢੱਕੇ, ਰੋਗੀ ਨੂੰ ਦਵਾ ਬਣ ਕੇ ਚੰਗਾ ਕਰੇ। ਭਗਤਾਂ ਦੀ ਅਰਦਾਸ ਸੁਣੀ, ਰੁਕੀਆਂ ਕਿਸਮਤਾਂ ਖੋਲ੍ਹ ਦਿੱਤੀਆਂ। ਜਿਨ੍ਹਾਂ ਦੇ ਘਰਾਂ ਵਿੱਚ ਮਾਇਆ ਨਾ ਸੀ, ਉਹਨਾਂ ਦੇ ਘਰ ਨਾਮ ਨਾਲ ਭਰ ਦਿੱਤੇ। ਬਾਬਾ ਜੀ ਦੀ ਕਿਰਪਾ ਅਪਾਰ, ਜਿਸ ਉੱਤੇ ਨਜ਼ਰ ਕਰ ਦੇਣ, ਉਸ ਦਾ ਜੀਵਨ ਹੀ ਬਦਲ ਜਾਵੇ, ਅੰਦਰ ਬਾਹਰ ਸੁੱਖ ਹੀ ਸੁੱਖ ਹੋ ਜਾਵੇ। ਉਹ ਆਪ ਤਪਸਵੀ, ਪਰ ਭਗਤਾਂ ਲਈ ਕਰੁਣਾਮਈ। ਆਪ ਭੁੱਖੇ ਰਹੇ, ਪਰ ਹੋਰਾਂ ਨੂੰ ਰੱਜ ਕੇ ਖਵਾਇਆ। ਬਾਬਾ ਸ਼੍ਰੀ ਚੰਦਰ ਜੀ ਦਾ ਜੀਵਨ ਇੱਕ ਜਿਉਂਦਾ ਉਪਦੇਸ਼, ਬਿਨਾਂ ਬੋਲੇ ਵੀ ਸਿਖਾਉਣਾ, ਬਿਨਾਂ ਦਿਖਾਵੇ ਵੀ ਜਗਾਉਣਾ। ਜੋ ਨਾਮ ਜਪਦਾ ਉਹੀ ਸੱਚਾ ਧਨਵਾਨ, ਜੋ ਹੰਕਾਰ ਛੱਡੇ ਉਹੀ ਅਸਲੀ ਬਲਵਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਮਨੁੱਖ ਨੂੰ ਮਨੁੱਖ ਬਣਾਇਆ, ਪਸ਼ੂ ਵਰਗੇ ਸੁਭਾਅ ਨੂੰ ਪ੍ਰੇਮ ਤੇ ਦਇਆ ਨਾਲ ਮਿਟਾਇਆ। ਅੱਜ ਵੀ ਜੋ ਸੱਚੇ ਦਿਲੋਂ ਧਿਆਵੇ, ਬਾਬਾ ਜੀ ਉਸ ਦਾ ਹੱਥ ਫੜ ਲੈਂਦੇ। ਅੱਜ ਵੀ ਜੋ ਅਰਦਾਸ ਕਰੇ, ਉਸ ਦੀ ਝੋਲੀ ਭਰ ਦਿੰਦੇ। ਨਾ ਸਮਾਂ ਵੇਖਦੇ, ਨਾ ਦੇਰੀ, ਨਾ ਯੋਗਤਾ ਦੀ ਗਿਣਤੀ, ਸਿਰਫ ਭਾਵ ਹੀ ਚਾਹੀਦਾ, ਸੱਚਾ ਮਨ ਤੇ ਨਿਮਰਤਾ। ਬਾਬਾ ਸ਼੍ਰੀ ਚੰਦਰ ਜੀ, ਅਸੀਂ ਅਗਿਆਨੀ ਹਾਂ, ਮਾਇਆ ਵਿੱਚ ਫਸੇ ਹੋਏ। ਆਪਣੀ ਕਿਰਪਾ ਨਾਲ ਸਾਨੂੰ ਵੀ ਨਾਮ ਨਾਲ ਜੋੜੋ, ਸਾਡੇ ਮਨ ਦੀ ਮੈਲ ਧੋਵੋ, ਸਾਡੇ ਅੰਦਰ ਦੀ ਅੱਗ ਬੁਝਾਓ। ਲੋਭ, ਮੋਹ, ਹੰਕਾਰ ਤਿਆਗ ਕੇ ਸਾਨੂੰ ਸਹਿਜ ਦਾ ਰਸ ਚਖਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਸੱਚ ਦਾ ਦੀਵਾ ਹੈ, ਅੰਧਕਾਰ ਵਿੱਚ ਫਸੇ ਜੀਵਾਂ ਲਈ ਤੂੰ ਕਰੁਣਾ ਦਾ ਸੂਰਜ। ਜਦ ਤੱਕ ਸਾਸਾਂ ਹਨ, ਤੇਰਾ ਨਾਮ ਜਪਦੇ ਰਹੀਏ, ਜਦ ਤੱਕ ਜੀਵਨ ਹੈ, ਤੇਰੀ ਸਿਫਤ ਕਰਦੇ ਰਹੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਤੇਰੀ ਜੋਤ, ਧੰਨ ਤੇਰਾ ਨਾਮ, ਜੁਗਾਂ ਜੁਗਾਂ ਤੱਕ ਚਮਕਦਾ ਰਹੇ। ਤੇਰਾ ਸੱਚ, ਤੇਰਾ ਧਾਮ।